ਅੰਤ ਨ ਪਾਵਤ ਦੇਵ ਸਭੈ ਮੁਨ,
ਫਿਰ ਗੁਰੂ ਅਰਜਨ ਸਾਹਿਬ ਜੀ ਕੈਸੇ ਹਨ ਜਿਨ੍ਹਾਂ ਦਾ ਸਾਰੇ ਤੇਤੀ ਕਰੋੜ ਦੇਵਤਾ ਅੰਤ ਨਹੀਂ ਪਾ ਸਕਦਾ ਪਾ ਸਕਦੇ। ਅੱਗੇ ਸਭੈ ਸਾਰੇ ਮੁਨੀ ਜਿੰਨੇ ਹਨ, ਵਸਿਸ਼ਟ ਆਦਿਕ, ਬਗਦਾਲ ਆਦਿਕ, ਵੱਡੇ ਵੱਡੇ ਮੁਨੀ ਅੰਤ ਨਹੀਂ ਪਾ ਸਕਦੇ ਜਿਨ੍ਹਾਂ ਦੇ ਸਰੂਪ ਦਾ।
ਸਭੈ ਮੁਨ। ਇੰਦਰ ਮਹਾਸਿਵ ਜੋਗ ਕਰੀ,
ਇੰਦਰ ਰਾਜਾ ਜੋ ਸਵਰਗ ਦਾ ਹੈ ਤੇ ਜੋ ਸ਼ਿਵ ਜੀ ਹਨ ਮਹਾ ਯੋਗ ਕਰੀ ਬੜਾ ਭਾਰੀ ਅਠਾਸੀ ਅਠਾਸੀ ਹਜ਼ਾਰ ਵਰਾ ਸਮਾਧੀ ਲਾ ਕੇ ਇੱਕ ਚੌਕੜੀ ਬੈਠਾ ਰਹਿੰਦੇ, ਉਹ ਯੋਗ ਨੂੰ ਕਮਾਉਣਾ ਕਰਦੇ ਹਨ, ਫਿਰ ਵੀ ਮਹਾਰਾਜ ਦੇ ਸਰੂਪ ਦਾ ਅੰਤ ਨਹੀਂ ਪਾ ਸਕਦੇ।
ਹੁਣ ਵੇਦ ਬਿਰੰਚ ਵਿਚਾਰ ਰਹਿਓ।
ਫਿਰ ਜਿਸ ਮਹਾਰਾਜ ਦਾ ਅੰਤ ਲੈਣ ਵਾਸਤੇ ਬ੍ਰਹਮਾ ਜੀ ਵੇਦਾਂ ਦੀ ਵਿਚਾਰ ਕਰ ਰਹੇ ਹੈ।
ਹਰ ਜਾਪ ਨਾ ਛਾਡਿਓ ਏਕ ਘਰੀ।
ਹਰੀ ਰੂਪ ਗੁਰੂ ਸਾਹਿਬ ਦਾ ਜਾਪ ਇਹ ਘੜੀ ਮਾਤਰ ਵੀ ਨਹੀਂ ਛੱਡਦੇ, ਹਰ ਵਕਤ ਮਹਾਰਾਜ ਦਾ ਜਾਪ ਕਰਦੇ ਰਹਿੰਦੇ ਹਨ। ਇਸੇ ਪ੍ਰਕਾਰ ਹਰੀ ਦਾ ਜਾਪ ਸ਼ੇਸ਼ ਨਾਗ ਨੇ ਵੀ ਇਹ ਘੜੀ ਮਾਤਰ ਨਹੀਂ ਛੱਡਿਆ। ਹਰੀ ਬ੍ਰਹਮ ਰੂਪ ਗੁਰੂ ਜਾਣ ਕੇ, ਵਿਸ਼ਨੂੰ ਜੀ ਵੀ ਆਪਣਾ ਆਤਮਾ ਜਾਣ ਕੇ ਧਿਆਨ ਕਰਦੇ ਹੈ, ਜਾਪ ਨਹੀਂ ਘੜੀ ਮਾਤਰ ਮਹਾਰਾਜ ਦਾ ਛੱਡਦੇ।
ਮਥੁਰਾ ਜਨ ਕੋ ਪ੍ਰਭ ਦੀਨ ਦਇਆਲ ਹੈ,
ਮਥੁਰਾ ਭਗਤ ਜੀ ਕਹਿੰਦੇ ਹੈ ਉਹ ਮੇਰੇ ਪ੍ਰਭੂ ਸੁਆਮੀ ਗਰੀਬਾਂ ਤੇ ਦਇਆ ਕਰਨ ਵਾਲੇ ਹਨ।
ਸੰਗਤ ਸ੍ਰਿਸ਼ਟ ਨਿਹਾਲ ਕਰੀ।
ਸਾਰੀ ਸੰਗਤ ਨੂੰ ਸ੍ਰੇਸ਼ਟਤਾਈ ਦੇ ਕੇ ਭਗਤੀ ਦੀ ਸਾਰੀ ਸੰਗਤ ਜਿੰਨੀ ਸ੍ਰਿਸ਼ਟੀ ਹੈ ਇਹਨੂੰ ਨਿਹਾਲ ਕੀਤਾ ਮਹਾਰਾਜ ਨੇ, ਬੰਧਨਾਂ ਤੋਂ ਰਹਿਤ ਕਰ ਦਿੱਤਾ ਹੈ।
ਰਾਮਦਾਸ ਗੁਰੂ ਜਗ ਤਾਰਨ ਕੋ,
ਇਉਂ ਸਤਿਗੁਰੂ ਰਾਮਦਾਸ ਸਾਹਿਬ ਨੂੰ ਜਗਤ ਨੂੰ ਤਾਰਨ ਵਾਸਤੇ
ਗੁਰ ਜੋਤ ਅਰਜਨ ਮਾਹਿ ਧਰੀ।
ਇਹ ਜਿਹੜੀ ਗੁਰੂ ਜੋਤ ਹੈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਵਿੱਚ ਰੱਖਣਾ ਕੀਤੀ, ਜੋ ਗੁਰੂ ਨਾਨਕ ਦੀ ਜੋਤ ਹੈ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਉਹ ਗੁਰੂ ਅਰਜਨ ਸਾਹਿਬ ਦੇ ਵਿੱਚ ਰੱਖਣਾ ਕੀਤੀ, ਪੰਜਵਾਂ ਸਰੂਪ ਬਣੇ।
ਜਗ ਔਰ ਨਾ ਯਾਹਿ ਮਹਾਤਮ ਮੈਂ,
ਜੱਗ ਦੇ ਵਿੱਚ ਜਦੋਂ ਸਾਧ ਸੰਗਤ ਜੀ ਹੋਰ ਕੋਈ ਮਹਾਤਮਾ ਜਗਤ ਮੇ ਨਾ ਕੋਈ ਰਿਹਾ, ਦੁਨੀਆ ਦੇ ਅੰਦਰੋਂ ਮਹਾਤਮਾ ਦਾ ਕਾਲ ਪੈ ਗਿਆ।
ਅਵਤਾਰ ਉਜਾਗਰ ਆਨ ਕੀਓ।
ਜਦੋਂ ਪਰਮੇਸ਼ਰ ਦਾ ਪ੍ਰਤਾਪ ਦੱਸਣ ਵਾਲਾ ਕੋਈ ਵੀ ਨਾ ਦੁਨੀਆ 'ਚ ਰਿਹਾ, ਉਦੋਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ
ਅਵਤਾਰ ਉਜਾਗਰ ਆਨ ਕੀਓ,
ਆਪਣਾ ਅਵਤਾਰ ਉਜਾਗਰ ਪ੍ਰਗਟਾ ਕੇ ਧਾਰਨਾ ਕੀਤਾ, ਮਹਾਰਾਜ ਪੰਜਵੇਂ ਸਰੂਪ 'ਚ ਹੋਏ।
ਤਿਨ ਕੇ ਦੁਖ ਕੋਟਕ ਦੂਰ ਗਏ।
ਉਹਨਾਂ ਦੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਚਲੇ ਗਏ ਹਨ।
ਮਥੁਰਾ ਜਿਨ ਅੰਮ੍ਰਿਤ ਨਾਮ ਕੀਓ,
ਮਥੁਰਾ ਭੱਟ ਜੀ ਕਹਿੰਦੇ ਜਿਹਨਾਂ ਨੇ ਅੰਮ੍ਰਿਤ ਅਮਰ ਕਰਨ ਵਾਲਾ ਨਾਮ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਸੁਣ ਕੇ ਪੀਤਾ ਹੈ ਅੰਮ੍ਰਿਤ।
ਇਹ ਪੱਧਤ ਤੇ ਮਤ ਚੂਕਹਿ ਰੇ ਮਨ,
ਇਹ ਜਿਹੜੀ ਮਹਾਰਾਜ ਸਾਨੂੰ ਪੱਧਤ ਸੰਪਰਦਾ ਬਣਾਈ ਹੈ ਗੁਰਸਿੱਖੀ ਦੀ, ਇਹ ਤੋਂ ਟਕਸਾਲ ਤੋਂ ਹੇ ਮਨਾ ਮਤ ਚੂਕੇ, ਕਦੇ ਭੁੱਲ ਨਾ ਜਾਈ, ਉੱਕ ਨਾ ਜਾਈ ਗੁਰੂ ਸਾਹਿਬ ਦੀ ਗੁਰਮਤਿ ਤੋਂ।
ਭੇਦ ਬਭੇਦ ਨਾ ਜਾਣ ਬਿਓ।
ਇਹ ਭੇਦ ਨਾ ਸਮਝ ਵੀ ਗੁਰੂ ਨਾਨਕ ਸਾਹਿਬ ਹੋਰ ਹੈ, ਗੁਰੂ ਅਰਜਨ ਸਾਹਿਬ ਹੋਰ ਹੈ। ਇਸ ਭੇਦ ਨੂੰ ਭੇਦ ਦੂਰ ਕਰਦੇ, ਵਿਸ਼ੇਸ਼ ਕਰਕੇ ਕੱਟਦੇ ਭੇਦ ਨੂੰ, ਇਹ ਉਹ ਦੂਸਰੇ ਨਾ ਜਾਣੇ, ਕੋਈ ਜੋਤ ਰੂਪ ਹਨ।
ਪਰਤਛ ਹਿਰਦੈ ਗੁਰ ਅਰਜਨ ਕੈ,
ਪ੍ਰਤੱਖ ਜਾਣ ਲੈ ਕੇ ਗੁਰੂ ਅਰਜਨ ਸਾਹਿਬ ਦੇ ਹਿਰਦੇ ਦੇ ਅੰਦਰ
ਹਰ ਪੂਰਨ ਬ੍ਰਹਮ ਨਿਵਾਸ ਲਿਓ।
ਹਰੀ ਜੋ ਸਾਰਿਆਂ ਥਾਂ 'ਚ ਪੂਰਨ ਵਿਆਪਕ ਹੈ, ਉਸ ਬ੍ਰਹਮ ਨੇ ਆਪ ਸਖਿਆਤ ਹੋ ਕੇ ਨਿਵਾਸ ਲਿਆ ਹੈ ਜੀਆਂ ਦੇ ਤਾਰਨ ਵਾਸਤੇ।
ਜਬ ਲਉ ਨਹੀਂ ਭਾਗ ਲਿਲਾਰ ਉਦੈ,
ਅਸੀਂ ਤਾਂ ਇਹ ਕਹਿੰਦੇ ਹਾਂ ਜਿੰਨਾ ਚਿਰ ਸਾਡੇ ਮੱਥੇ ਦੇ ਭਾਗ ਨਹੀਂ ਸੀ ਉਹਦੇ ਜਾਗੇ,
ਤਬ ਲਉ ਭ੍ਰਮ ਤੇ ਫਿਰਤੇ ਬਹੁਤ ਆਇਓ।
ਅਸੀਂ ਉਹਨਾਂ ਚਿਰ ਬੜਾ ਜੂਨਾਂ 'ਚ ਭਰਮਦੇ ਰਹੇ, ਸ਼ਰਾਬ ਕਰਕੇ ਮਾਣ ਕਰਨੇ ਕਰਕੇ ਬੜਾ ਦੌੜਦੇ ਰਹੇ, ਕਿਤੋਂ ਵੀ ਸਾਨੂੰ ਸ਼ਾਂਤੀ ਨਾ ਪ੍ਰਾਪਤ ਹੋਈ।
ਕਲ ਘੋਰ ਸਮੁੰਦਰ ਮੈਂ ਬੂਡਤ ਥੇ,
ਇਹ ਘੋਰ ਭਿਆਨਕ ਜਿਹੜਾ ਸੰਸਾਰ ਸਮੁੰਦਰ ਹੈ, ਇਹਦੇ ਵਿੱਚ ਅਸੀਂ ਪਦਾਰਥਾਂ ਨੂੰ ਵੀ ਪਾਣੀ ਗੋਤੇ ਖਾਂਦੇ ਸੀ, ਡੁੱਬ ਰਹੇ ਸੀ।
ਕਬਹੂ ਮਿਟ ਹੈ ਨਹੀਂ ਰੇ ਪਛਤਾਇਓ।
ਜਿਹੜਾ ਸਾਡੇ ਅੰਦਰ ਪਛਤਾਵਾ ਸੀ, ਗਲਤੀ ਕੀਤੀ ਸੀ, ਸਰਵਗਤਾ ਨਾਸ ਹੋ ਗਈ, ਉਹ ਕਦੇ ਸਾਡਾ ਪਛਤਾਵਾ ਮਿਟਦਾ ਨਹੀਂ ਸੀ ਕਿਸੇ ਪ੍ਰਕਾਰ ਦਾ।
ਤਤ ਵਿਚਾਰ ਯਹ ਮਥੁਰਾ,
ਇਹ ਮਥੁਰਾ ਭੱਟ ਜੀ ਕਹਿੰਦੇ ਅਸੀਂ ਇਹ ਤੱਤ ਸਿਧਾਂਤ ਨੂੰ ਵਿਚਾਰਿਆ ਹੈ।
ਜਗ ਤਾਰਨ ਕਉ ਅਵਤਾਰ ਬਨਾਇਓ।
ਇਹ ਤਾਂ ਸਾਰੇ ਜਗਤ ਨੂੰ ਤਾਰਨ ਵਾਸਤੇ ਗੁਰੂ ਅਰਜਨ ਸਾਹਿਬ ਨੇ ਆਪ ਦਾ ਅਵਤਾਰ ਬਣਾਉਣਾ ਕੀਤਾ, ਸਾਨੂੰ ਬਖਸ਼ਣ ਵਾਸਤੇ ਰੂਪ ਧਾਰਿਆ ਹੈ।
ਜਪਿਓ ਜਿਨ ਅਰਜਨ ਦੇਵ ਗੁਰੂ,
ਜਿਨ੍ਹਾਂ ਜਿਨ੍ਹਾਂ ਨੂੰ ਭਾਈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੋ ਗੁਰੂਆਂ ਦੇ ਗੁਰੂ ਹੈ, ਚੇਤਨ ਸਰੂਪ, ਉਹਨਾਂ ਨੂੰ ਜਪਣਾ ਕੀਤਾ ਹੈ।
ਫਿਰ ਸੰਕਟ ਜੋਨ ਗਰਭ ਨਾ ਆਇਓ।
ਉਹ ਮੁੜ ਕੇ ਸਾਧ ਸੰਗਤ ਜੀ ਸੰਕਟ ਜੂਨਾਂ ਦੇ ਸੰਕਟ ਦੁੱਖ ਵਿੱਚ ਗਰਭ ਵਿੱਚ ਪੈ ਕੇ ਉਹ ਮੁੜ ਕੇ ਵਾਰ-ਵਾਰ ਜੂਨਾਂ 'ਚ ਨਹੀਂ ਆਇਆ, ਉਹ ਮੁਕਤ ਹੋ ਗਿਆ ਹੈ।
ਕਲ ਸਮੁੰਦਰ ਭਏ ਰੂਪ,
ਸਾਧ ਸੰਗਤ ਜੀ, ਜਿਹੜਾ ਕਲਯੁਗ ਦਾ ਜ਼ਮਾਨਾ ਹੈ, ਇਹ ਤਾਂ ਸਮੁੰਦਰ ਦੀ ਨਿਆਈ ਹੈ। ਇਹ ਤੋਂ ਪਾਰ ਕਰਨ ਵਾਸਤੇ ਗੁਰੂ ਸਾਹਿਬ ਜਹਾਜ਼ ਦੀ ਨਿਆਈ ਸਰੂਪ ਹੋਏ ਹਨ।
ਪ੍ਰਗਟ ਹਰ ਨਾਮ ਉਧਾਰਨ।
ਮਹਾਰਾਜ ਦੇ ਕੋਲੇ ਜਹਾਜ਼ ਕਿਹੜਾ? ਕਹਿੰਦੇ ਪ੍ਰਗਟੀ ਪਰਮੇਸ਼ਰ ਦਾ ਨਾਮ ਦਿੱਤਾ ਹੈ, ਸਾਰੀ ਦੁਨੀਆ ਨੂੰ ਪਾਰ ਕਰਨ ਵਾਸਤੇ, ਉਧਾਰਨ ਵਾਸਤੇ ਬਖਸ਼ੀ ਕੀਤੀ ਹੈ।
ਬਸੇ ਸੰਤ ਜਿਸ ਹਿਰਦੈ,
ਜਿਸ ਸੰਤ ਦੇ ਹਿਰਦੇ 'ਚ ਗੁਰੂ ਸਾਹਿਬ ਜੀ ਵਸ ਜਾਂਦੇ ਹਨ,
ਦੁਖ ਦਾਰਿਦਰ ਨਿਵਾਰਨ।
ਉਹਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦ ਪੀੜਾਂ ਸਾਰੀਆਂ ਨੂੰ ਮਹਾਰਾਜ ਮੇਟ ਦਿੰਦੇ ਹਨ।
ਨਿਰਮਲ ਭੇਖ ਅਪਾਰ,
ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਨਿਰਮਲ ਭੇਖ ਹੈ। ਮਾਇਆ ਦੀ ਮੈਂ ਨਾਨਕ ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਸੱਚੇ ਪਾਤਸ਼ਾਹ ਜੀ ਉਜਲ ਮਾਇਆ ਦੀ ਮੈਲ ਤੋਂ ਰਹਿਤ ਹੈ ਭੇਖ। ਗੁਰੂ ਮਹਾਰਾਜ ਸਾਹਿਬ ਦਾ ਸਰੂਪ ਜਿਹੜਾ ਹੈ ਪਾਰਾਵਾਰ ਤੋਂ ਰਹਿਤ, ਪ੍ਰਕਿਰਤੀ ਤੋਂ ਰਹਿਤ ਹੈ।
ਤਾਸ ਬਿਨ ਅਵਰ ਨਾ ਕੋਈ।
ਮਹਾਰਾਜ ਸਾਹਿਬ ਜੀ ਨੇ ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਥਾਪਿਓ ਲਹਿਣਾ ਜੀਵ ਦੇ, ਗੁਰਿਆਈ ਸਿਰ ਛਤਰ ਫਿਰਾਇਆ। ਗੁਰੂ ਅੰਗਦ ਸਾਹਿਬ ਨੂੰ ਜਿਹੜੀ ਦਾਤ ਦਿੱਤੀ ਹੈ, ਇਹ ਮਾਇਆ ਦੀ ਮੈਲ ਨਹੀਂ ਰੱਖੀ, ਪੁੱਤਰਾਂ ਨਾਲ ਮੋਹ ਨਹੀਂ ਕੀਤਾ, ਗੁਰੂ ਅੰਗਦ ਸਾਹਿਬ ਨੂੰ ਸੇਵਕ ਨੂੰ ਚੀਜ਼ ਦਿੱਤੀ ਹੈ। ਇਹ ਨਿਰਮਲ ਪੰਥ ਤੋਰਿਆ ਹੈ, ਜਿਸ ਦਾ ਨਾਮ ਫਾਰਸੀ 'ਚ ਖਾਲਸਾ ਹੈ। ਖਾਲਸਾ ਜਿਹੜਾ ਹੈ ਫਾਰਸੀ ਦਾ ਲਫ਼ਜ਼ ਹੈ ਤੇ ਨਿਰਮਲ ਸਾਧ ਸੰਗਤ ਜੀ ਸੰਸਕ੍ਰਿਤ ਦਾ ਲਫ਼ਜ਼ ਹੈ। ਪਾਪਾਂ ਦੀ ਮੈਲ ਤੋਂ ਰਹਿਤ ਇਸ ਪ੍ਰਕਾਰ ਦਾ ਨਿਰਮਲ ਹੈ, ਜਾਂ ਭੇਖਾਂ ਤੋਂ ਨਿਰਮਲ ਹਨ ਗੁਰੂ ਸਾਹਿਬ, ਕਿਸੇ ਭੇਖਾਂ 'ਚ ਨਹੀਂ ਆਉਂਦੇ ਹਨ।
ਤਾਸ ਬਿਨ ਅਵਰ ਨਾ ਕੋਈ।
ਉਹ ਇਹੋ ਜਿਹੇ ਗੁਰੂ ਸਾਹਿਬ ਜੀ ਭੇਖਾਂ ਤੋਂ ਜੋ ਸੁੱਧ ਹਨ, ਗੁਰੂ ਅਰਜਨ ਸਾਹਿਬ ਤੋਂ ਬਗੈਰ ਹੋਰ ਕੋਈ ਨਹੀਂ, ਇੱਕੋ ਮਹਾਰਾਜ ਹੀ ਹਨ।
ਮਨ ਬਚ ਜਿਨ ਜਾਣਿਓ,
ਜਿਨ੍ਹਾਂ ਨੂੰ ਮਨ ਬਾਣੀ ਸਰੀਰ ਕਰਕੇ ਸਤਿਗੁਰਾਂ ਨੂੰ ਜਾਣ ਲਿਆ ਹੈ,
ਭਇਓ ਤੇ ਸੰਸਰ ਸੋਈ।
ਉਹ ਭਾਈ ਤਿੰਨਾਂ ਦੇ ਬਰਾਬਰ ਬ੍ਰਹਮ ਰੂਪ ਹੀ ਹੋ ਗਿਆ ਹੈ ਪੁਰਖ।
ਧਰਨ ਗਗਨ ਨਵ ਖੰਡ ਮਹਿ,
ਧਰਤੀ ਵਿੱਚ, ਆਕਾਸ਼ ਵਿੱਚ, ਨਵਾਂ ਖੰਡਾਂ ਵਿੱਚ
ਜੋਤ ਸਵਰੂਪੀ ਰਹਿਓ ਭਰ।
ਜਿਹੜਾ ਜੋਤੀ ਸਰੂਪ ਸਾਰਿਆਂ ਵਿੱਚ ਲਵਾ ਲਵ ਚੇਤਨ ਭਰ ਰਿਹਾ ਹੈ।
ਭਨ ਮਥੁਰਾ ਕਛ ਭੇਦ ਨਹੀਂ,
ਪਰ ਕਹਿੰਦੇ ਹਨ ਮਥੁਰਾ ਭੱਟ ਜੀ ਕੋਈ ਫਰਕ ਨਹੀਂ ਹੈ।
ਗੁਰੂ ਅਰਜਨ ਪ੍ਰਤੱਖ ਹਰ।
ਸ੍ਰੀ ਗੁਰੂ ਅਰਜਨ ਸਾਹਿਬ ਜੀ ਉਹੀ ਪ੍ਰਤੱਖ ਅਕਾਲ ਪੁਰਖ ਰੂਪ ਹਨ।
ਅਜੈ ਗੰਗ ਅਟਲ, ਅਜੈ ਗੰਗ ਜਲ ਅਟਲ।
ਤੁਸੀਂ ਭਾਈ ਤਿਆਰੀ ਕਰ ਲਓ, ਹੁਣ ਦੋ ਸਵਈਏ ਰਹਿ ਗਏ ਆ, ਪੂਰੇ ਕਰ ਲਈਏ। ਪ੍ਰਚਾਰ ਕਰਨ ਵਾਸਤੇ ਸਿੰਘਾਂ ਨੂੰ ਬੁਲਾ ਲਓ। ਹਾਂਜੀ,
ਅਜੈ ਗੰਗ ਜਲ ਅਟਲ।
ਹਜ਼ੂਰ ਫਰਮਾਉਂਦੇ ਨੇ ਅਜੈ ਗੰਗ ਜਲ ਅਟਲ। ਵੇਖੋ ਅਜੇ ਹੁਣ ਤਾਂ ਗੰਗਾ ਦਾ ਜਲ ਅਟਲ ਦੁਨੀਆ 'ਚ ਮੰਨਿਆ ਗਿਆ ਹੈ, ਜਿਵੇਂ ਇਸੇ ਪ੍ਰਕਾਰ ਗੁਰੂ ਸਾਹਿਬ ਦੀ ਬਾਣੀ ਅਜੈਤਾ ਰੂਪੀ ਗੰਗਾ ਹੈ।
ਸਿੱਖ
ਜਿਹੜੀ Gurbani ਹੈ ਇਹ ਜਿੱਤਣ ਤੋਂ ਰਹਿਤ ਗੰਗਾ ਹੈ। ਉਹ ਗੰਗਾ ਤਾਂ ਗੰਗਾ ਰਹੇਗੀ ਬਰਸ ਉਨਾਹਠ, ਤਬ ਆਕੋਬ ਦਿਖਾਊਂ ਆਠ। ਸੌ ਸਾਖੀ ਲਿਖੇ ਉਨਾਹਠੇ ਤੱਕ ਗੰਗਾ ਦਾ ਸਤਿਆ ਰਹੀ ਹੈ। ਉਦੋਂ ਬਾਅਦ ਫਿਰ ਪੱਤਰੀਆਂ ਵਾਲੇ ਲਿਖਣ ਲੱਗੇ ਕਿ ਹੁਣ ਸਦਾ ਸਦਾ ਰਹਿਣੀ ਹੈ। ਨਹਿਰਾਂ ਭਾਵੇਂ ਅੰਗਰੇਜ਼ਾਂ ਨੇ ਕੱਢਤੀਆਂ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੀ ਗੰਗਾ ਹੈ ਉਹ ਗੰਗਾ ਇੱਕ ਦੇਸ਼ ਵਿੱਚ ਚੱਲਦੀ ਹੈ, Gurbani ਸਾਰਿਆਂ ਦੇਸ਼ਾਂ 'ਚ ਪ੍ਰਾਪਤ ਹੋਣ ਵਾਲੀ ਹੈ। ਅਤੇ ਗੰਗਾ ਜਿਹੜੀ ਹੈ ਇਸੇ ਪ੍ਰਕਾਰ ਸਾਰੀ ਥਾਈਂ ਸਾਰਿਆਂ ਦੀ ਸਾਰਿਆਂ ਜੂਨਾਂ 'ਚ ਕਲਿਆਣ ਕਰਨ ਵਾਲੀ ਇਹ Gurbani ਜਿਹੜੀ ਅਜੈਤਾ ਰੂਪ ਗੰਗਾ ਹੈ, ਇਹਦਾ ਜਲ ਜੋ ਉਪਦੇਸ਼ ਨਾਮ ਹੈ, ਇਹ ਟਲਣ ਤੋਂ ਰਹਿਤ ਸਦਾ ਕਾਇਮ ਰਹਿਣ ਵਾਲੀ ਧੁਰ ਕੀ ਬਾਣੀ ਹੈ।
ਅਟਲ। ਸਿੱਖ ਸੰਗਤ ਸਭ ਨਾਵੈ,
ਸਿੱਖ ਸੰਗਤਾਂ ਸਾਰੀਆਂ ਇਸ਼ਨਾਨ ਇਹਦੇ 'ਚ ਕਰਦੀਆਂ, ਸਰਵਣ ਮੰਨਣ ਧਿਆਸਨ ਰੂਪ ਬਾਣੀ ਪੜ੍ਹਨਾ ਸੁਣਨਾ, ਗਾਵਤ ਸੁਣਤ ਕਮਾਵਤ ਨਿਹਾਲ।
ਨਿਤ ਪੁਰਾਣ ਨਿਤ ਪੁਰਾਣ ਬਾਚੀਐ।
ਨਿਤਾ ਪ੍ਰਤੀ ਪ੍ਰਾਣ ਤਵਾਰੀਖਾਂ ਵਾਚੀਆਂ ਜਾਂਦੀਆਂ ਹਨ। ਬਿਆਸ ਜੀ ਨੇ ਜਿਸ ਪ੍ਰਕਾਰ ਅਠਾਰਾਂ ਚੌਵੀਆਂ ਅਵਤਾਰਾਂ ਦੀ ਕਥਾ ਪੁਰਾਣਾਂ ਵਿੱਚ ਲਿਖੀ ਹੈ, ਇਸੇ ਪ੍ਰਕਾਰ ਗੁਰੂ ਸਾਹਿਬ ਦੇ ਪੁਰਾਤਨ ਰੂਪ ਦੇ ਜਾਂ ਸਰਗੁਣ ਰੂਪ ਧਾਰ ਕੇ ਜਿਵੇਂ ਜੀਆਂ ਦੀ ਕਲਿਆਣ ਕੀਤੀ ਹੈ, ਇਵੇਂ ਨਿਤਾ ਪ੍ਰਤੀ ਪੁਰਾਣਾਂ ਦੇ ਤਾਈਂ ਬਿਆਸ ਰਿਖੀ ਜੀ ਵਾਚ ਰਹੇ, ਉਚਾਰਨ ਕਰ ਰਹੇ ਹਨ।
ਵੇਦ ਬ੍ਰਹਮਾ ਮੁਖ ਗਾਵੈ।
ਅਤੇ ਬ੍ਰਹਮਾ ਜੀ ਵੇਦਾਂ ਦੁਆਰਾ ਮਹਾਰਾਜ ਸਾਹਿਬ ਦੇ ਜਸ ਦਾ ਉਚਾਰਨ ਕਰਦੇ ਹਨ।
ਅਜੈ ਚਵਰ ਸਿਰ ਢੁੱਲੈ।
ਅਜੈਤਾ ਰੂਪੀ ਚੌਰ ਗੁਰੂ ਅਰਜਨ ਸਾਹਿਬ ਦੇ ਸਿਰ ਦੇ ਤੇ ਝੂਲ ਰਿਹਾ ਹੈ, ਜੋ ਜਿੱਤਿਆ ਨਾ ਜਾਵੇ ਕਿਸੇ ਦੇ ਪਾਸੋਂ।
ਨਾਮ ਅੰਮ੍ਰਿਤ ਮੁਖ ਲਿਓ ਲਿਓ।
ਸਦ ਦਿਓ ਅੰਮ੍ਰਿਤ ਨਾਮ ਮੁਖੋਂ ਉਚਾਰਨਾ ਕੀਤਾ, ਲੈਣਾ ਕੀਤਾ ਹੈ।
ਗੁਰ ਅਰਜਨ ਸਿਰ ਛਤਰ
ਇਉਂ ਗੁਰੂ ਅਰਜਨ ਸਾਹਿਬ ਦੇ ਸੀਸ ਦੇ ਉੱਤੇ ਜਿਹੜਾ ਛਤਰ ਹੈ, ਇਹ ਆਪ ਭਾਈ ਵਾਹਿਗੁਰੂ ਨੂੰ ਦੇਣਾ ਕੀਤਾ ਪਰਮੇਸ਼ਰ ਨੇ।
ਆਪ ਪਰਮੇਸ਼ਰ ਦਿਓ।
ਗੁਰੂ ਅਰਜਨ ਰੂਪ ਆਪ ਹੋਏ ਹਨ।
ਮਿਲ ਨਾਨਕ ਅੰਗਦ ਅਮਰ ਗੁਰ।
ਇਹ ਗੁਰਬਿਲਾਸ ਲਿਖਿਆ ਹੈ, ਜਦੋਂ ਸਤਿਗੁਰੂ ਜੋਤੀ ਜੋਤ ਸਮਾਉਂਦੇ ਰਹਿੰਦੇ, ਉਸ ਵੇਲੇ ਪਹਿਲੇ ਗੁਰਾਂ ਦੇ ਦਰਸ਼ਨ ਉਹਨਾਂ ਗੁਰਾਂ ਨੂੰ ਹੁੰਦੇ। ਇਸ ਪ੍ਰਕਾਰ ਗੁਰਬਿਲਾਸ ਜ਼ਿਕਰ ਆਉਂਦਾ ਹੈ, ਪਰ ਇੱਥੇ ਉਹ ਸਮਝੋ
ਮਿਲ ਨਾਨਕ ਅੰਗਦ ਅਮਰ ਗੁਰ।
ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲ ਕੇ ਗੁਰੂ ਅੰਗਦ ਸਾਹਿਬ ਜੀ ਗੁਰੂ ਹੋਏ। ਗੁਰੂ ਅੰਗਦ ਸਾਹਿਬ ਦੇ ਨਾਲ ਮਿਲ ਕਰਕੇ ਗੁਰੂ ਅਮਰਦਾਸ ਜੀ ਗੁਰੂ ਹੋਏ।
ਗੁਰ ਰਾਮ ਗੁਰ ਰਾਮਦਾਸ ਹਰ ਪਹਿ ਗਇਓ।
ਫਿਰ ਗੁਰੂ ਅਮਰਦਾਸ ਜੀ ਨਾਲ ਮਿਲ ਕੇ ਗੁਰੂ ਰਾਮਦਾਸ ਸਾਹਿਬ ਜੀ ਹਰੀ ਅਕਾਲ ਪੁਰਖ ਦੇ ਪਾਸ ਆਪਦੇ ਸਰੂਪ ਵਿੱਚ ਲੀਨਤਾ ਪਾਈ ਹੈ ਗਏ।
ਹਰਬੰਸ ਜਗਤ ਜਸ ਸੰਚਰਿਓ।
ਹਰਬੰਸ ਜੀ ਕਹਿੰਦੇ ਸਾਰੇ ਜਗ 'ਚ ਜਸ ਗੁਰੂ ਸਾਹਿਬ ਦਾ ਸੰਚਰਿਓ ਪ੍ਰਵਿਰਤ ਹੋ ਰਿਹਾ ਹੈ, ਸਾਰੇ ਫੈਲ ਰਿਹਾ, ਪ੍ਰਾਪਤ ਹੋ ਰਿਹਾ ਹੈ, ਇਕੱਤਰ ਹੋ ਰਿਹਾ ਹੈ।
ਸੋ ਕਵਣ ਕਹੈ ਸ੍ਰੀ ਗੁਰ ਮੋਇਓ।
ਇਹੋ ਜਿਹਾ ਕੌਣ ਹੈ ਸੜਿਆ ਹੋਇਆ ਮੂੰਹ ਵਾਲਾ ਜਿਹੜਾ ਕਹਿ ਦੇਵੇ ਗੁਰੂ ਸਾਹਿਬ ਜੀ ਮਰੇ ਹੈ? ਗੁਰੂ ਮਹਾਰਾਜ ਸਾਹਿਬ ਜਨਮ ਮਰਨ ਤੋਂ ਸਿੱਖਾਂ ਨੂੰ ਰਹਿਤ ਕਰਨ ਵਾਲੇ ਹਨ। ਗੁਰੂ ਸਾਹਿਬ ਕਿਵੇਂ ਮਰੇ ਸਮਝ ਸਕਦੇ ਹਾਂ? ਕਹਿਣ ਲੱਗੇ ਜੀ ਗੁਰੂ ਸਾਹਿਬ ਦਾ ਸਰੂਪ ਦਿਸਦਾ ਨਹੀਂ, ਤਾਂ ਆਪ ਦੀ ਬਾਬਤ ਦੱਸਦੇ ਹਨ।
ਦੇਵਪੁਰੀ ਮਹਿ ਗਇਓ।
ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਦਾ ਸਮਾਂ ਸੀ। ਉਸ ਵੇਲੇ ਦੇਵਤਿਆਂ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਦੈਂਤ ਸਾਨੂੰ ਬੜਾ ਦੁੱਖ ਦਿੰਦੇ ਹੈ, ਤੁਸੀਂ ਕਈ ਵਾਰੀ ਅਵਤਾਰ ਧਾਰ ਕੇ ਇਹਨਾਂ ਤੋਂ ਛੁਡਾਇਆ ਸਾਨੂੰ, ਇਹ ਫੇਰ ਵੱਧ ਕੇ ਸਾਨੂੰ ਦੁੱਖ ਦੇਣ ਲੱਗ ਜਾਂਦੇ ਹੈ। ਉਸ ਵੇਲੇ ਅਕਾਲ ਪੁਰਖ ਨੇ ਇਹਨਾਂ ਨੂੰ ਕਿਹਾ ਗੁਰੂ ਰਾਮਦਾਸ ਸਾਹਿਬ ਜੀ ਤੁਹਾਡੇ ਮਦਦ ਕਰਨਗੇ, ਆਉਂਦੇ ਹੋਏ ਸਵਰਗ ਵਿੱਚ ਦੀ ਹੋ ਕੇ ਆਉਣਗੇ ਸੱਚਖੰਡ ਵਿੱਚ। ਇਹ ਅਕਾਲ ਪੁਰਖ ਨੇ ਆਗਿਆ ਕੀਤੀ। ਉਸ ਅਕਾਲ ਪੁਰਖ ਦੀ ਆਗਿਆ ਦੇ ਨਾਲ
ਦੇਵਪੁਰੀ ਮਹਿ ਗਇਓ।
ਸਤਿਗੁਰੂ ਜੀ ਦੇਵਤਿਆਂ ਦੀ ਪੁਰੀ ਸਵਰਗ ਵਿੱਚ ਸੱਚੇ ਪਾਤਸ਼ਾਹ ਗਏ।
ਆਪ ਪਰਮੇਸ਼ਰ ਭਾਇਓ।
ਇਹ ਆਪ ਵਾਹਿਗੁਰੂ ਨੂੰ ਭਾਉਂਦਾ ਸੀ ਦੇਵਤਿਆਂ ਦੀ ਰੱਖਿਆ ਕਰਨੀ, ਉਹ ਸ਼ਰਨ ਪਏ ਸੀ ਮਹਾਰਾਜ ਦੇ, ਇਸ ਕਰਕੇ ਵਾਹਿਗੁਰੂ ਨੇ ਉਹ ਭਾਇਆ ਸੀ।
ਹਰ ਸਿੰਘਾਸਨ ਦਿਓ।
ਇੰਦਰ ਸਿੰਘਾਸਨ ਛੱਡ ਕੇ ਖੜਾ ਹੋ ਗਿਆ ਮਹਾਰਾਜ ਨੂੰ ਵੇਖ ਕੇ। ਇੰਦਰ ਨੇ ਗੁਰੂ ਸਾਹਿਬ ਨੂੰ ਬੈਠਣ ਵਾਸਤੇ ਸਿੰਘਾਸਨ ਦੇ ਦਿੱਤਾ ਆਪਣਾ।
ਸ੍ਰੀ ਗੁਰ ਤਹਿ ਬੈਠਾਇਓ।
ਸਤਿਗੁਰੂ ਰਾਮਦਾਸ ਜੀ ਸਾਹਿਬ ਨੂੰ ਉੱਥੇ ਇੰਦਰ ਨੇ ਸਵਰਗ ਵਿੱਚ ਬਿਠਾਇਆ।
ਰਹਸ ਕੀਓ ਸੁਰਦੇਵ।
ਸੁਰਦੇਵ ਇੰਦਰ ਨੇ, ਦੇਵਤਿਆਂ ਦੇ ਰਾਜੇ ਨੇ ਬੜੀ ਪ੍ਰਸੰਨਤਾ ਕੀਤੀ ਕਿ ਧੰਨ ਗੁਰੂ ਸਾਹਿਬ ਸਾਡੀ ਰੱਖਿਆ ਵਾਸਤੇ ਆਪ ਨੂੰ ਦਰਸ਼ਨ ਦਿੱਤੇ ਹਨ।
ਤੋਹਿ ਜਸ ਜੈ ਜੈ ਜੰਪ ਹੈ।
ਹੇ ਮਹਾਰਾਜ, ਤੁਹਾਡਾ ਜਸ ਅਸੀਂ ਸਾਰੇ ਰਿਖੀ ਮੁਨੀ ਭਗਤ ਜੈ ਜੈਕਾਰ ਕਰਕੇ ਜਪਦੇ ਹਾਂ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ।
ਅਸਰ ਗਏ ਤੇ ਭਾਗ।
ਜਦੋਂ ਗੁਰੂ ਸਾਹਿਬ ਜੀ ਦੀਵਾਨ 'ਚ ਬੈਠੇ, ਸਿੰਘਾਸਨ 'ਤੇ ਬੈਠੇ ਵੇਖਿਆ, ਜਿਹੜੇ ਦੈਂਤ ਦੇਵਤਿਆਂ ਨੂੰ ਦਬਾਉਣਾ ਚਾਹੁੰਦੇ ਸੀ ਉਹ ਵੇਖ ਕੇ ਭੱਜ ਗਏ ਸਾਧ ਸੰਗਤ ਜੀ ਦੈਂਤ ਉਸੇ ਵੇਲੇ।
ਪਾਪ ਤਿਨ ਭੀਤਰ ਕੰਪ ਹੈ।
ਉਹਨਾਂ ਦੇ ਅੰਦਰ ਪਾਪ ਸੀ ਨਾ ਕਿ ਅਸੀਂ ਦੇਵਤਿਆਂ ਨੂੰ ਦਬਾ ਦੇਣਾ, ਉਹ ਜਿਹੜਾ ਕਿਸੇ ਦਾ ਬੁਰਾ ਚਿੰਤਨ ਨੂੰ ਪਾਪ ਸੀ, ਉਹਨਾਂ ਦੇ ਉਹ ਪਾਪਾਂ ਕਰਕੇ ਦਿਲ ਕੰਬ ਗਏ, ਉਹ ਕੰਬ ਉੱਠੇ, ਦੈਂਤ ਉਸੇ ਵੇਲੇ ਭੱਜ ਗਏ ਕਿ ਗੁਰੂ ਰਾਮਦਾਸ ਸਾਹਿਬ ਇਹਨਾਂ ਦੀ ਮਦਦ ਆਏ ਹੈ, ਸਾਨੂੰ ਮਹਾਰਾਜ ਸਾਹਿਬ ਮਾਰ ਨਾ ਦੇਣ। ਇਉਂ ਡਰਦੇ ਭੱਜ ਗਏ ਦੈਂਤ ਜਿੰਨੇ ਸਨ।
ਕਾਟੇ ਸੋ ਪਾਪ ਤਿਨ ਨਰੋਂ ਕੇ।
ਇਸ ਪ੍ਰਕਾਰ ਉਹ ਜਿੰਨੇ ਲੋਕ ਸੀ ਉਹਨਾਂ ਦੇ ਪਾਪ ਗੁਰੂ ਸਾਹਿਬ ਜੀ ਨੇ ਕੱਟ ਦਿੱਤੇ।
ਗੁਰ ਰਾਮਦਾਸ ਜਿਨ ਪਾਇਓ।
ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਰਾਮਦਾਸ ਸਾਹਿਬ ਗੁਰਾਂ ਨੂੰ ਪਾਉਣਾ ਕੀਤਾ ਹੈ, ਧਾਰਿਆ ਹੈ।
ਛਤਰ ਸਿੰਘਾਸਨ ਪ੍ਰਿਥਮੀ।
ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਦੇਵਪੁਰੀ
ਦੇਵਪੁਰੀ ਮਹਿ ਗਇਓ।
ਜਦੋਂ ਗੁਰੂ ਸਾਹਿਬ ਜੀ ਸਵਰਗ ਵਿੱਚ ਇੰਦਰ ਦੀ ਮਦਦ ਕਰਕੇ ਫਿਰ ਸੱਚਖੰਡ ਨੂੰ ਗਏ। ਦੇਵ ਨਾਮ ਪਰਮਾਤਮਾ ਦਾ, ਦਿਵ ਧਾਤੂ ਪ੍ਰਕਾਸ਼ ਅਰਥ, ਜੋ ਸਾਰਿਆਂ ਦਾ ਪ੍ਰਕਾਸ਼ ਕਰਨ ਵਾਲਾ ਪਰਮੇਸ਼ਵਰ ਹੈ, ਉਹਦੀ ਪੁਰੀ ਜੋ ਬੈਕੁੰਠ ਸੱਚਖੰਡ ਹੈ, ਉਸ ਵਿੱਚ ਜਦੋਂ ਸੱਚੇ ਪਾਤਸ਼ਾਹ ਪੂਰਨ ਗੁਰੂ ਜੀ ਗਏ,
ਆਪ ਪਰਮੇਸ਼ਰ ਭਾਇਓ।
ਆਪ ਅਕਾਲ ਪੁਰਖ ਨੂੰ ਭਾਇਆ। ਜਦੋਂ ਸੱਚਖੰਡ ਚ ਮਹਾਰਾਜ ਪਹੁੰਚੇ,
ਹਰ ਸਿੰਘਾਸਣ ਦਿਓ।
ਹਰੀ ਅਕਾਲ ਪੁਰਖ ਵਾਹਿਗੁਰੂ ਨੇ ਸਿੰਘਾਸਨ ਭੇਦਤਾ ਤੂੰ ਰੂਪੀ ਸਿੰਘਾਸਣ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਅਲੀ ਸੰਪੂਰਨ ਥੀਆ ਰਾਮ। ਅਭੇਦਤਾ ਰੂਪੀ ਸਿੰਘਾਸਨ ਹਰੀ ਨੂੰ ਦਿੱਤਾ।
ਸ੍ਰੀ ਗੁਰ ਤਹਿ ਬੈਠਾਇਓ।
ਸਤਿਗੁਰੂ ਸਾਹਿਬ ਜੀ ਨੂੰ ਉਸ ਸਰੂਪ ਦੇ ਚ ਲੀਨਤਾ ਰੂਪ ਬਿਠਾਉਣਾ ਕੀਤਾ।
ਰਹਸ ਕੀਓ ਸੁਰਦੇਵ।
ਸੁਰ ਦੇਵਤਿਆਂ ਦਾ ਦੇਵ, ਦੇਵਿਆਂ ਜੋ ਸਾਰਿਆਂ ਦੇਵਤਿਆਂ ਦਾ ਵੀ ਦੇਵ ਹੈ ਪਰਮੇਸ਼ਰ ਬ੍ਰਹਮਾ ਵਿਸ਼ਨੂੰ ਸ਼ਿਵੀ ਦਾ ਵੀ ਪਾਤਸ਼ਾਹ ਹੈ। ਹੁਣ ਬੜੀ ਪ੍ਰਸੰਨਤਾ ਕੀਤੀ ਅਕਾਲ ਪੁਰਖ ਨੇ।
ਤੋਹਿ ਜਸ ਜੈ ਜੈ ਜੰਪ ਹੈ।
ਇਉਂ ਕਿਹਾ ਕਿ ਹੇ ਗੁਰੂ ਰਾਮਦਾਸ, ਤੁਹਾਡਾ ਜਸ ਸਵਰਗ ਵਿੱਚ ਵੀ, ਮਾਤ ਲੋਕ 'ਚ ਵੀ, ਪਤਾਲ ਵਿੱਚ ਵੀ ਸਾਰੇ ਜੈ ਜੈਕਾਰ ਕਰਕੇ ਜਪ ਰਹੇ ਹਨ।
ਅਸਰ ਗਏ ਤੇ ਭਾਗ।
ਫੇਰ ਸੱਚੇ ਪਾਤਸ਼ਾਹ ਜਿਹੜੇ ਦੈਂਤ ਸੀ ਉਹ ਤਾਂ ਸਾਰੇ ਹੀ ਭੱਜ ਗਏ ਤੁਹਾਡਾ ਜਸ ਸੁਣ ਕੇ। ਆਸਰੀ ਸੰਪਦਾ ਰੂਪੀ ਜਿਹੜੇ ਅਸਰ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਸਾਰੇ ਮਹਾਰਾਜ ਭਗੌੜੇ ਹੋ ਗਏ ਹਨ।
ਪਾਪ ਤਿਨ ਭੀਤਰ ਕੰਪ ਹੈ।
ਜਿਹੜੇ ਪਾਪ ਸੀ ਉਹਨਾਂ ਦੇ ਅੰਦਰੋਂ ਕੰਬ ਕੇ ਨਿਕਲ ਗਏ ਹਨ।
ਕਾਟੇ ਸੋ ਪਾਪ ਤਿਨ ਨਰਹੋ ਕੇ,
ਹੇ ਮਹਾਰਾਜ, ਉਹਨਾਂ ਪੁਰਖਾਂ ਦੇ ਤੁਸੀਂ ਇਹ ਪਾਪ ਕੱਟ ਦਿੱਤੇ, ਮੇਟ ਦਿੱਤੇ ਹਨ,
ਗੁਰੂ ਰਾਮਦਾਸ ਜਿਨ ਪਾਇਓ।
ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਆਪ ਨੂੰ ਪਾਉਣਾ ਕੀਤਾ ਹੈ। ਇਹ ਅਕਾਲ ਪੁਰਖ ਨੇ ਬਚਨ ਕਹੇ।
ਛਤਰ ਸਿੰਘਾਸਨ ਪਿਰਥਮੀ,
ਇਹ ਸਿੰਘਾਸਨ ਜਿਹੜਾ ਗੁਰਤਾ ਗੱਦੀ ਦਾ ਛਤਰ ਜੋ ਜਸ ਰੂਪ ਪ੍ਰਿਥਵੀ ਸ੍ਰਿਸ਼ਟੀ ਦੇ ਅੰਦਰ, ਇਉਂ ਮਹਾਰਾਜ ਗੁਰੂ ਅਰਜਨ ਸਾਹਿਬ ਨੂੰ ਆਪ ਦੇ ਕੇ ਆਏ ਹੋ ਦੁਨੀਆ ਦੇ ਤਾਰਨ ਵਾਸਤੇ।
ਗੁਰ ਅਰਜਨ ਕਉ ਦੇ ਆਇਓ।
ਇਉਂ ਰਾਮਦਾਸ ਅਰਜਨ ਇਸ ਪ੍ਰਕਾਰ ਰੂਪ ਧਾਰੇ ਆ, ਦਸੇ ਸਰੂਪ ਧਾਰ ਕੇ ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਗੁਰੂ ਅਰਜਨ ਦੇਵ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰੂ ਹਰਰਾਏ ਸਾਹਿਬ ਨੂੰ, ਗੁਰੂ ਹਰਰਾਏ ਸਾਹਿਬ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸਤਿਗੁਰੂ ਤੇਗ ਬਹਾਦਰ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ, ਸਤਿਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਖਾਲਸੇ ਦੀ ਪੰਚਾਇਤ ਪੰਜਾਂ ਪਿਆਰਿਆਂ ਦੀ ਰਾਹੀਂ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਦਿੱਤੀ। ਇਉਂ ਮਹਾਰਾਜ ਪ੍ਰਿਥਵੀ ਦਾ ਸਿੰਘਾਸਣ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਇਹ ਬਖਸ਼ਿਸ਼ ਕੀਤੀ ਆਪ ਨੇ। ਸਾਰੇ ਸਾਧ ਸੰਗਤ ਜੀ ਇੱਕੀ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਦੇ ਸਵਈਏ ਆਏ ਹੈ। ਨੌ ਪਹਿਲੇ ਗੁਰੂ ਅਰਜਨ ਸਾਹਿਬ ਦੇ ਗੁਰੂ ਦੀ ਤੇ ਪਰਮੇਸ਼ਰ ਦੀ ਅਭੇਦਤਾ ਵਾਲੇ ਅਤੇ ਗਿਆਰਾਂ ਜਿਹੜੇ ਉਪਦੇਸ਼ ਦੇਣ ਵਾਲੇ ਸਨ ਭੱਟਾਂ ਨੂੰ। ਇਸ ਪ੍ਰਕਾਰ ਵੀਹ ਸਵਈਏ ਸਨ। ਦਸ ਪਹਿਲੇ ਪਾਤਸ਼ਾਹ ਦੇ, ਦਸ ਦੂਜੇ ਪਾਤਸ਼ਾਹ ਦੇ, ਬਾਈ ਤੀਜੇ ਪਾਤਸ਼ਾਹ ਦੇ, ਸੱਠ ਚੌਥੇ ਪਾਤਸ਼ਾਹ ਦੇ, ਇੱਕ ਸੌ ਤਰਤਾਲੀ ਬਣਦੇ ਹੈ, ਇੱਕ ਸੌ ਬਾਈ ਭੱਟਾਂ ਭੱਟਾਂ ਦੇ ਸਵਈਏ ਇਸ ਤਰ੍ਹਾਂ ਇਹ ਪੂਰੇ ਹੋਏ ਹੈ। ਇਹ ਅੰਗ ਐਵੇਂ ਨਹੀਂ ਲਿਖੇ ਸਮਝਣੇ, ਇਉਂ ਗਿਣਤੀ ਹੈ ਸਾਧ ਸੰਗਤ ਜੀ। ਸਵਈਏ ਇਸ ਵਕਤ ਸੰਪੂਰਨ ਹੋਏ ਹਨ।
ਕਾਟੇ ਸੋ ਪਾਪ ਤਿਨ ਨਰਹੋਂ ਕੇ, ਗੁਰੂ ਰਾਮਦਾਸ ਜਿਨ ਪਾਇਓ। ਛਤਰ ਸਿੰਘਾਸਨ ਪਿਰਥਮੀ, ਗੁਰੂ ਅਰਜਨ ਕਉ ਦੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।